ਕਵੀ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਡੇਅਰੀ ਵਾਲਾ ਪਹੁੰਚ ਚੁੱਕੇ ਆਪਾਂ ਬਾਈ ਜੱਗੇ ਹੋਣਾ ਕੋਲ ਜੀ। ਉਹ ਪੁਰਾਣਾ ਵਪਾਰ ਆ, ਸੋਹਣਾ ਮਾਲ ਲਿਆਂਦੇ ਆ, ਰੇਟ ਵੀ ਜਾਇਜ਼ ਹੁੰਦਾ ਜੀ। ਤੇ ਆਪਾਂ ਨੂੰ ਟਾਈਮ ਵੀ ਬਹੁਤ ਹੋ ਗਿਆ ਵੀਡੀਓ ਬਣਾਉਂਦੇ ਬਾਈ ਉਹਨਾਂ ਨੇ। ਤੇ ਦੇਖੋ ਅੱਜ ਵੀ ਇਹਨਾਂ ਕੋਲ ਕੋਈ ਅੱਠ ਨੌ ਦੇ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਬਾਈ ਜੀ?
ਸਭ ਠੀਕ ਠਾਕ ਜੀ ਮਹਾਰਾਜ,
ਵੇਖ ਰਿਹਾ ਕੰਮ?
ਠੀਕ ਵਧੀਆ ਟਾਈਮ, ਵਧੀਆ ਹੀ ਹੈ, ਮਾਲਕ ਦੀ
ਸਭ ਕਿਰਪਾ ਰੱਬ ਦੀ, ਵਿਕੀ ਜਾਂਦਾ ਮਾਲ ਜੀ। ਹਾਂਜੀ, ਬਹੁਤ ਵਧੀਆ।
ਕੰਮ ਨਾ ਤੁਹਾਨੂੰ ਬਹੁਤ ਟਾਈਮ ਹੋ ਗਿਆ ਕਰਦੇ ਨੂੰ, ਪੁਰਾਣੇ ਖੁੰਡਾ ਫਿਰ ਵੀ।
ਕਿਰਪਾ ਨਾਲ। ਹਾਂਜੀ, ਆਹੋ। ਚਲੋ ਇਦਾਂ ਹੀ ਚਲੋ ਕਰਦੇ ਆ, ਉਹਨੇ ਪਿੱਛੋਂ ਕਰਾਇਆ
ਚਲੋ ਰੱਬ ਦੀ ਕਿਰਪਾ ਨਾਲ
ਮੰਡੀ ਮੁੰਡੀ ਵੀ ਜਾਂਦੇ ਰਹੇ ਬਾਈ ਜੀ ਬਹੁਤ ਟਾਈਮ ਪਹਿਲਾਂ।
ਆ, ਜਾਂਦੇ ਰਹੇ
ਹੂੰ
ਸਾਰੀ ਮੰਡੀ ਮੁੰਡੀ।
ਧਨੌਲਾ, ਰਾਮਪੁਰਾ ਫੂਲ, ਕੰਨੇ ਸਾਰੇ ਜਾਂਦੇ ਰਹੇ।
ਸਾਰੇ ਆ ਜਾਣਾ ਹੀ ਪੈਂਦਾ, ਪਰ ਤੁਹਾਨੂੰ ਪਤਾ ਕਿ ਹਨਾ।
ਹੂੰ।
ਹਾਂਜੀ, ਇਹ ਆ ਚਲੋ ਮਾਲ ਰੱਬ ਦੀ ਹੁਣ ਅੱਡਾ ਬਣ ਗਿਆ, ਲੀਹ ਤੇ ਵਿਕੀ ਜਾਂਦਾ।
ਆਹ ਬਿਲਕੁਲ ਜੀ ਬਿਲਕੁਲ।
ਹਾਂਜੀ
ਹਾਂਜੀ, ਮੰਡੀਆਂ ਬਥੇਰਾ।
ਚਲੋ ਐਂ ਹੀ ਆ ਜੀ, ਹੁਣ ਜਿਵੇਂ ਸਰਕਲ ਬਣੀ ਜਾਂਦਾ ਇੱਕ ਦੂਜੇ ਹਨਾ ਜੀ।
ਹਾਂਜੀ ਹਾਂਜੀ,
ਹਾਂਜੀ।
ਚਲੋ ਅੱਜ ਬਾਈ ਜੀ ਫਿਰ ਕਿੰਨੀ ਆ?
ਚਲੋ ਭੈਣ ਭਰਾ ਹੁਣ। ਸਰਦਾਰ ਜੀ ਇੱਕ ਝੋਟੀ ਆ, ਪੰਜ ਗਾਵਾਂ ਵਾ।
ਹਾਂਜੀ ਠੀਕ ਆ,
ਹਾਂਜੀ, ਤੇ ਦੋ ਵਿੱਚ ਗੱਭਣਾ, ਚਾਰ ਸੂਈਆਂ।
ਕਰੀ ਸ਼ੁਰੂ ਫਿਰ, ਆ ਜਾਓ।
ਹਾਂਜੀ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੰਦੀਪ ਭਾਈ ਜੀ, ਜਿਹੜੇ Sandeep dairy farm ਵੇਖਦੇ ਵੀਰ ਵੀਰ ਬਹੁਤ ਬਹੁਤ ਦਿਲੋਂ ਪਿਆਰ ਕਰਦੇ ਆ ਜੀ।
ਚਲ
ਹਾਂਜੀ
ਆ ਜਾ। ਇਹ ਸੂਈ ਆ ਨਾ ਜੀ? ਇਹ ਕਿਹਦੇ ਸੂਈ ਹੈ ਜੀ?
ਹਾਂ, ਸੂਈ ਹੈ ਜੀ, ਇਹ ਸਵੇਰ ਦੀ ਸੂਈ ਹੈ ਜੀ, ਤਿੰਨ ਵਜੇ ਦੀ।
ਅੱਛਾ ਅੱਜ ਹੀ ਸੂਈ ਆ।
ਹਾਂ, ਅੱਜ ਸੂਈ ਹੈ ਯਾਰ ਸੰਦੀਪ ਭਾਈ, ਭਾਰਤੀ ਆ।
ਜੈਦ ਰੋਕੋ ਜੀ, ਬੱਚਾ ਮਗਰ ਕੀ ਆ ਗਿਆ?
ਹਾਂਜੀ, ਬੱਚਾ ਆ ਗਿਆ ਜੀ।
ਬੋਲੋ ਫਿਰ।
ਹਾਂਜੀ
ਤੇ ਚੁਆਈ ਕਿਵੇਂ ਨਿਕਲੀ?
ਬਹੁਤ ਚੰਗੀ
ਹਾਂਜੀ, ਚੁਆਈ ਬਹੁਤ ਚੰਗੀ ਜੀ, ਪੰਜ ਕੁ ਲੀਟਰ ਚ ਭਾਈ ਚੋਇਆ ਬੋਲਾ ਉਹਦਾ।
ਵਧੀਆ। ਅੱਛਾ
ਹਾਂਜੀ, ਸਵੇਰ ਦੀ ਜੇ।
ਵੀਰ ਪੁੱਤ
ਤੇ ਦੁੱਧ ਕਿੰਨਾ ਕਰੂਗੀ?
ਹਾਂਜੀ, ਦੁੱਧ ਚਲੋ ਸੇਵਾ ਵਾਲਾ ਦੁੱਧ ਹੈ, ਵੀਹ ਪਲੱਸ ਕਰ ਜੂਗੀ ਉਹਦਾ।
ਵੀਹ ਪਲੱਸ।
ਹਾਂ, ਇਹ ਆ ਉਹਦਾ ਹਲੇ ਸੰਦੀਪ ਭਾਈ ਜੇ ਜੇਰ ਦੀ ਵੀਡੀਓ ਆਪਣੇ ਕੋਲ ਬਣੀ ਪਈ ਆ, ਅੱਜ ਨੂੰ ਇਹ ਸੂਈ ਆ।
ਵਧੀਆ ਫਿਰ। ਲਓ ਜੀ, ਸੋਹਣੀ ਵੈੜ ਆ ਤੇ ਵੀਹ ਪਲੱਸ ਵਾਲੀ ਆ। ਠੀਕ ਆ, ਬਸ ਠੀਕ।
ਹਾਂਜੀ,
ਤੇ ਆਹ ਵੇਖੋ ਕਰਾਂ ਦੀ ਕੁਆਲਿਟੀ ਦੇਖੋ ਵੈੜ ਤੇ।
ਥੋੜਾ ਥੋੜਾ ਡਰਦੀ ਆ।
ਆ ਇਹ ਇੱਧਰ ਮਾਰ
ਪਰਾਂ ਹਟ ਜਾ।
ਭਾਈ।
ਚੁਆ ਜੂ ਵਧੀਆ।
ਬਹੁਤ ਇੱਕ ਨੰਬਰ
ਹਾਂਜੀ, ਵਧੀਆ ਵਧੀਆ ਜੀ, ਇੱਕ ਨੰਬਰ ਜੀ, ਇੱਕ ਨੰਬਰ।
ਬਸ ਠੀਕ ਹੈ।
ਚੋ ਕੇ ਲੈਣੀ ਹੈ ਕਿ ਹੁਣ ਸੂਈ ਆ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਹ ਆ ਗਈ ਚੁਆਈ ਇੱਕ ਨੰਬਰ। ਕੋਈ ਥਣ ਦੀ ਕੋਈ ਝੂਠ ਛੱਟੇ ਦੀ, ਕੋਈ ਪਿੱਛੇ ਦੀ ਗਰੰਟੀ ਹੋਊਗੀ ਸਾਡੀ। ਹਾਂਜੀ, ਆਪਣਾ ਫੁੱਲ ਗਰੰਟੀ ਹੋਊਗੀ।
ਆ ਆ ਲਓ ਲਓ,
ਇਹ ਆ ਵੀ ਚੁਆਈ ਇੱਕ ਨੰਬਰ ਹੋਊਗੀ।
ਬਸ ਠੀਕ ਹੈ। ਆ ਜਾਓ ਬੰਨੋ। ਹਾਂਜੀ ਫਿਰ ਐ ਜਮੂ ਨਾੜਾ ਨੂੜਾ ਵਿਖਾ ਦੇ ਚੱਡੇ ਦੀ ਗੱਲ।
ਹਾਂਜੀ, ਵੇਖੋ ਪੈਰ ਬੜਾ ਲੱਗਾ ਜੀ, ਕੰਮ ਤੋਂ ਡਰਦੀ ਬੜੀ, ਖਿਆਲ ਕਰਿਓ।
ਹਾਂਜੀ ਹਾਂ, ਬਹੁਤ ਮੋਟਾ ਪਾਈਪ ਲੱਗਾ।
ਚੱਲ ਪਤਾ ਇਧਰ ਸ਼ਾਇਦ ਪੈਰ ਪੋ ਖਾ
ਇੱਕ ਤੁਸੀਂ ਆਓ ਨਾਲ, ਤੁਸੀਂ ਫੜ ਲਿਆ ਕਰੋ ਬਾਈ ਜੀ।
ਆ। ਫੜੋ ਵੀਰੇ, ਆ ਫੜੋ, ਬੰਨੋ ਉਹਨੂੰ ਗਾਂ।
ਨਹੀਂ ਤੁਸੀਂ ਬੰਨ ਲਿਆ ਕਰੋ ਆਪ।
ਇਧਰ ਪੈਰ ਖਾਓ ਭਾਈ, ਆਹ ਵੇਖੋ ਪੈਰ ਆ।
ਇਹ ਦਿਖਾ ਆ, ਬੰਨ ਲਿਆ ਕਰੋ।
ਫੜੋ ਗਾਂ ਤੋਂ ਕਰੀਏ ਫੜੇ, ਵੇਖੋ ਥੋੜਾ ਡਰਦੀ ਆ।
ਕਿਹੜਾ? ਕੋਈ ਨਹੀਂ ਕੋਈ ਨਹੀਂ,
ਹਾਂ, ਥੋੜੀ ਡਰਦੀ ਆ ਥੋੜਾ ਆ,
ਭਰਾਂਗੇ ਫਿਰ।
ਬਿਲਕੁਲ।
ਡੰਗਰ ਕੱਢੇ ਨਹੀਂ ਘਰੋਂ। ਆਹ ਚੱਲ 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 ਚੱਲ, ਡਰਦੀ ਬੜਾ।
ਮੜਾ ਇੱਕ ਮੜਾ ਇੱਕ।
ਹਾਂ, ਚੱਲ ਚੱਲ, ਬੰਨ ਬੰਨ ਬੰਨ।
ਬੰਦ ਬੰਦ, ਚਲੋ ਬੰਦ।
ਯਾਰ ਕੋਈ ਭਾਈ ਰੱਸੀ ਦੀ ਲੋੜ ਨਹੀਂ, ਕੋਈ ਨਿਆਣੇ ਲੋੜ ਨਹੀਂ, ਇਦਾਂ ਹੀ ਭਾਵੇਂ ਚੋਲੋ ਇਹਨੂੰ।
ਹਾਂਜੀ ਬਿਲਕੁਲ, ਬੋਲੋ।
ਸਹੀ ਮੁੱਲ ਤੇ ਦਾ ਇਹਦਾ ਤਰੇਹਠ ਹਜ਼ਾਰ ਰੁਪਇਆ ਕਰਦੇ ਆ ਜੀ।
ਜੈ ਜੀ, ਇੱਕੋ ਹੀ ਗੱਲ,
ਜੈ ਜੀ, ਸੱਠ ਦੀ ਦੇ ਦਈਏ ਮਹਾਰਾਜ।
ਹੋਰ ਜਾਣ ਦੀ ਤਿੰਨ ਸਤਵੰਜਾ ਹਜ਼ਾਰ ਦੀ,
ਹਾਂਜੀ, ਕਿੰਨੀ ਜਾਂਦੀ ਹੈ ਜੀ? ਜ਼ਿਆਦਾ ਕੰਮ।
ਨਹੀਂ ਕੋਈ
ਹਾਂਜੀ, ਸਤਵੰਜਾ ਸ਼ਾਹੀ ਛੋੜ ਹੀ ਹੋਣੀ ਜਦੋਂ ਸੌ ਜਿਹੜੀ ਸੌ ਦੀ ਜਿਹੜੀ ਗੱਲ।
ਜਾਣ ਦੀ ਸਤਵੰਜਾ ਹਜ਼ਾਰ ਦੀ। ਛੋੜ ਹੀ ਹੋਣੀ, ਸੌ ਕਰ ਦੇਣਾ, ਉਹ ਪੰਜਾਹ ਕਰ ਦਸ ਕਰ।
ਉਹਦਾ ਪੈਪ ਵਿਖਾ ਦਿਓ ਕੋਈ ਮੇਰੀ ਗਾਂ ਦਾ ਪੈਪ ਰਹਿ ਗਿਆ ਵੇਖਣਾ।
ਨਹੀਂ ਬੈਠ ਐਨ ਫੜ ਪੈਪ ਖਾ ਦੇ ਕਰਾਂ ਦੀ, ਪਰ ਨਹੀਂ ਬਹੁਤ ਮੋਟਾ ਪੈਪ ਲੱਗਾ।
ਇੱਧਰ ਪੈਪ ਭਾਈ ਵਿਖਾ ਦਿਓ ਕੈਮਰਾ ਥੋੜੇ ਕੈਮਰੇ ਡਰਦੀ ਹੈ। ਪੈਪ ਵੇਖੋ, ਵੀਹ ਪਲੱਸ ਵਾਲੀ ਆ ਕੋਈ। ਹਾਂ, ਨਾ ਹੀ ਛੋੜ ਹੀ ਸੌ ਹੋਣੀ ਭਾਜੀ ਇਹ ਚੋਂ ਜਿਹੜੀ ਗੱਲ ਜਿਹੜੀ।
ਬਸ ਠੀਕ ਆ, ਛੋੜ ਹੀ ਹੋਣੀ, ਸੌ ਕਰਨੀ ਬਸ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਇਹ ਹਫ਼ਤੇ ਦੀ ਸੂਈ ਹੈ ਜੀ।
ਤੇ ਆਹ ਵੀ ਸੂਈ ਆ। ਅੱਛਾ ਹਫਤੇ ਸੂਈ ਆ।
ਹਾਂਜੀ ਹਾਂਜੀ,
ਬਾਈ ਜੀ ਬਾਹਰ ਉੱਥੇ ਲੈ ਚਲੋ ਬਾਹਰ ਨੂੰ।
ਬਾਹਰ ਲੈ ਜਾਓ।
ਬਾਹਰ ਆਣੀ ਬੰਦ।
ਇਹ ਠੰਡੀ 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 ਭਾਈ ਉਦਾਂ ਦੁੱਧ ਬਾਰਾਂ ਲੀਟਰ ਦੇ ਕੋਈ, ਬਾਰਾਂ ਲੀਟਰ।
ਦੁੱਧ ਕਿੰਨਾ ਜੀ? ਹਾਂਜੀ, ਬਾਰਾਂ ਕਿਲੋ ਦੁੱਧ ਆ ਜੀ ਤੇ ਬੱਚਾ ਮਗਰ ਆ, ਵੱਛੀ ਮਗਰ ਆ ਗਈ ਆ।
ਹਾਂ ਹਾਂਜੀ, ਵੱਛੀ ਹੈ ਜੀ ਇਹਦੇ। ਵੱਛੀ ਹੈ ਜੀ।
ਤੇ ਦੇਖੋ ਕੱਲਾ ਕੱਲਾ ਲੱਗਾ ਥਾਣੇ ਕਰਾਂ ਦੀ ਵਿੱਚ ਦੇ ਪੂਰਾ। ਆ ਜਾਓ, ਲਿਆਓ ਮੂੰਹ ਮਾ ਦਿਖਾ ਲਓ ਕਰਾਂ।
ਹਾਂ, ਇਹ ਠ- ਠੰਡੀ ਇਹਦਾ ਹੱਥ ਫੇਰ ਕੇ ਵਿਖਾ ਦੇਣਾ ਮੈਂ, ਇੱਕ ਮਿੰਟ ਦੇਖੋ, ਠੰਡੀ ਇਹਦਾ ਭਾਈ, ਆਹ ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ।
ਆ ਉਹ ਬਹਿ ਕੇ ਥਾਂ ਤੁਹਾਨੂੰ ਵਿਖਾ ਦੇ ਚੰਗੀ ਤਰ੍ਹਾਂ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਦੇਖੋ ਠੰਡੀ ਬਹੁਤ ਆ।
ਇਹ ਅੱਗੇ ਲਿਆਓ, ਅੱਗੇ ਲਿਆਓ।
ਚਲੋ ਚਲੋ ਭਾਈ, ਠੰਡੀ ਦਾ ਚਲੋ ਵਾਧਾ ਜੀ।
ਬਸ ਉਹ ਉੱਥੇ ਲੈ ਚਲੋ। ਆ ਜਾਓ, ਵੇਖੋ ਚਲੋ ਇੱਥੇ ਲਿਆ ਕੈਮਰਾ ਨੇੜੇ ਆ, ਦਿਖਾ ਥਾਂ ਤੁਹਾਨੂੰ ਚੰਗੀ ਤਰ੍ਹਾਂ। ਬਸ ਹਾਂਜੀ,
ਇਹ ਆ ਬਹੁਤ ਚੰਗੀ ਆ ਭਾਈ, ਇਹਦਾ ਚਾਲੀ ਹਜ਼ਾਰ ਰੁਪਏ ਚੱਲਦਾ ਮੈਂ ਨਾ। ਇਹ ਆ ਗਈ ਵੱਛੀ ਚੰਗੀ ਆ, ਦੁੱਧ ਤੇ ਆਈ ਜਿੱਦਾਂ ਉਹਦਾ ਇਹ ਆ ਕਿ ਉਹ ਦੱਸਣ ਥੋੜਾ ਭੁਲੇਖਾ ਲੱਗਾ, ਇਹਨੂੰ ਵੀਹ ਦਿਨ ਹੋ ਗਏ ਸੂਈ। ਹਾਂ, ਹਫ਼ਤੇ ਵਾਲੀ ਦੂਜੀ ਆ, ਇਹਨੂੰ ਵੀਹ ਪੰਜੀ ਦਿਨ ਹੋ ਗਏ ਸੂਈ।
ਵੀ ਕੋਈ ਗੱਲ ਨਹੀਂ, ਕੋਈ ਕੋਈ ਬੱਚਾ ਦੇ ਕਿਹੜਾ ਆ ਹਰ ਵਸੀ ਆ ਵਸੀ ਲਾਲ ਹੈ।
ਇਹਦਾ ਵੱਛੀ ਮਗਰਾ ਜੀ। ਹਾਂ ਹਾਂਜੀ, ਇਹ ਆ ਇਹ ਆ ਵੱਛੀ ਇਹ ਆ ਗਈ।
ਚਲੋ
ਤੁਸੀਂ ਦੱਸ ਦਿਓ ਮਾਲਕ ਜੀ, ਤੁਹਾਨੂੰ ਸਹੀ ਲੱਗਦਾ।
ਤਿੰਨ ਹੀ ਛੱਡ ਦੋ, ਪੈਂਤੀ ਹਜ਼ਾਰ
ਸਹੀ ਤੇ ਚਲੋ ਫੇਰ ਛੋੜ ਹੀ ਹੋਣੀ ਹੈ ਜਿਹੜੀ ਸੌ ਬਸ ਜਿਹੜੀ ਗੱਲ ਪੱਕੇ ਬੋਲੇ ਜਿਹੜੀ ਗੱਲ ਆ।
ਛੋੜ ਹੀ ਹੋਣੀ ਬਸ, ਪੱਕੇ ਹੀ ਮੁੱਲ ਆ। ਇਹ ਵੀ ਸੂਈ ਆ, ਦੁੱਧ ਕਿੰਨਾ ਜੀ?
ਹਾਂਜੀ, ਇਹ ਸੂਈ ਹੈ ਜੀ। ਹਾਂਜੀ, ਦੁੱਧ ਇਹਦੇ ਕੋਲ ਬਾਰਾਂ ਤੇਰਾਂ ਲੀਟਰ ਹੈਗਾ ਜੀ।
ਬਾਰਾਂ ਤੇਰਾਂ ਲੀਟਰ ਦੇ ਥੱਲੇ ਦੁੱਧ ਹੈਗਾ। ਇਹ ਵੀ ਖੋਲੋ ਬਾਈ ਜੀ, ਆ ਜਾਓ।
ਇਹ ਠੰਡੀ ਹੈ ਜੀ ਉਦਾਂ ਜੀ। ਆਹ ਵੇਖੋ ਇਹ ਆ।
ਇਹ ਪੈਪ ਪੂਪ ਸ਼ੰਭੂ ਨੂੰ ਦਿਖਾ ਦੇ।
ਹਾਂਜੀ, ਵੇਖੋ ਪੈਪ ਬਹੁਤ ਚੰਗੇ ਲੱਗੇ ਆ ਜੀ।
ਹਾਂ
ਵੇਖੋ ਜਿਹਨੂੰ ਪੈਪ ਲੱਗਾ ਦੁੱਧ ਹੀ ਉਹਨੇ ਕੱਢਣਾ।
ਦੁੱਧ ਬਾਰਾਂ ਤੋਂ ਵੱਧ ਹੀ ਹੋਊਗਾ।
ਠੀਕ ਹੈ,
ਇਹ ਆ ਜੀ ਦੁੱਧ ਬਾਰਾਂ ਦੇ ਤੇਰਾਂ ਹੋਊਗਾ ਜੀ। ਦੁੱਧ ਆਣਾ ਕੋਈ ਝੂਠ ਹੋਊਗਾ।
ਬਾਹਰ ਹੀ ਕੱਢ ਕੇ ਲਓ ਜੀ,
ਬਾਹਰ ਬਾਹਰ ਲੈ ਜਾਓ, ਬਾਹਰ
ਬਾਹਰ ਲੈ ਜਾਓ,
ਲਓ ਜੀ।
ਬਾਹਰ ਲੈ ਚਲੋ।
ਲੈ ਲੈ।
ਲਓ ਜੀ, ਬੱਚਾ ਮਗਰ ਜੀ, ਬੱਚੀ ਆ ਡੱਬੀ ਆ,
ਹਾਂਜੀ, ਇਹਦੀ ਵੱਛੀ ਮਗਰਾ ਵੇਖੋ, ਆਹ ਡੱਬੀ ਵੱਛੀ ਹੈ,
ਬਸ ਠੀਕ ਆ।
ਉਹ ਵੀ ਠੰਡੀ ਏਦਾਂ ਰੱਖ ਦੇ ਮਰਜੀ। ਇਹ ਆ ਕੋਈ ਗੱਲ ਨਹੀਂ ਇਹੋ ਜੀ, ਕੋਈ ਰੱਸੀ ਦੀ ਲੋੜ ਹੁੰਦੀ ਭਾਈ, ਜਿਹੜੇ ਮਰਜੀ ਜਿੱਦਾਂ ਮਰਜੀ ਕੋਈ ਚੋਲੇ।
ਲੈ ਨਹੀਂ ਠੀਕ ਹੈ ਬਾਈ ਜੀ, ਕਿਨਾਰੇ ਬੰਦੇ ਨਾਲ ਆ ਜਾਓ, ਆ ਜਾਓ।
ਦੇਖੋ ਇਹ ਆ ਕੋਈ ਇਹੋ ਜਿਹੀ ਗੱਲ ਨਹੀਂ ਕਿ ਛੜ ਮਾਰੂਗੀ। ਇਹ ਆ ਵੀ ਮਾਲ ਜਿੰਨਾ ਵੀ ਨਾ ਸੂਆ ਸੂਆ ਠੰਡਾ ਫਿਰ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਲੋੜ ਹੀ ਨਹੀਂ, ਕੋਈ ਚੱਕਰ ਹੀ ਕੋਈ ਹੈ ਨਾ ਜੀ।
ਹਾਂ, ਕੋਈ ਰੱਸੀ ਪਾ ਲੇ, ਕੋਈ ਭੈਣ ਭਰਾ ਨਾ ਪਾ ਲੇ, ਇਹ ਆ ਵੀ ਮਾਲ 'ਚ ਕਮੀ ਨਹੀਂ ਹੈਗੀ। ਹਾਂਜੀ, ਮੁੱਲ ਸਹੀ ਇਹਦਾ ਸੰਤਾਲੀ ਹਜ਼ਾਰ ਰੁਪਏ ਮੈਂ ਨਾ ਕਰ ਲਈਏ।
ਹਾਂਜੀ, ਹੂੰ
ਇਹ ਆ ਗਈ ਬਰੀਡ ਵਗੈਰਾ ਬੜੀ ਨਸਲ ਬੜੀ ਆ।
ਇਹ ਭਾਜੀ ਚਾਹ ਕੱਪ ਲਿਆਓ ਚਾਹ।
ਆਪੇ ਇੱਕੋ ਹੀ ਗੱਲ,
ਹਾਂਜੀ, ਇੱਕੋ ਗੱਲ, ਚਲੋ ਪੰਤਾਲੀ ਦੀ ਦੇ
ਚਾਹ ਵੀ ਦੇ ਪਾਣੀ
ਪੰਤਾਲੀ ਹਜ਼ਾਰ। ਚਲੋ ਛੋੜ ਹੀ ਹੋਣੀ ਹੈ ਵਿੱਚ।
ਹਾਂ, ਪੰਤਾਲੀ ਆ ਛੋੜ ਹੀ ਹੋਣੀ ਜਿਹੜੀ ਗੱਲ ਆ।
ਆ ਜਾਓ, ਹੁਣ ਆ ਗਈ ਆ ਜਰਸੀ ਲਾ ਲਓ,
ਹਾਂ, ਜਰਸੀ ਇਹ ਠੰਡੀ ਹੈ ਜੀ।
ਇਹ ਵੀ ਗੱਬਣਾ ਕਿ ਸੂਈ ਆ?
ਨਹੀਂ, ਸੂਈ ਹੈ, ਸੂਈ ਹੈ ਜੀ।
ਸੂਈ ਆ।
ਹਾਂ, ਸੂਈ ਬਹੁਤ ਠੰਡੀ।
ਜੰਮੂ ਨੇੜੇ ਵੀ ਥਾਂ ਤੁਹਾਨੂੰ ਵਿਖਾ।
ਵੇਖੋ ਭਾਈ, ਮਾਰੋ ਕੈਮਰਾ ਮਾੜਾ।
ਆ ਬੱਚੀ ਇਹਦੇ।
ਇਹ ਆ ਗਈ ਬਹੁਤ ਚਾਰੀ ਚੰਗੀ ਹੈ, ਸਾਫ ਆ।
ਹਾਂ ਚਲੋ ਤੋਰ ਆਉਣ ਕਰਾ ਦੇ ਬਾਈ ਜੀ।
ਇਹ ਆ ਗਈ ਹੈ ਵੀ ਮਤਲਬ ਦੰਦਾਂ ਦੀ ਛਿੱਗੀ ਜੋ।
ਦੁੱਧ ਕਿੰਨਾ?
ਦੋ ਡੰਗ ਚੋਲਾਂਗੇ, ਤਿੰਨ ਡੰਗ ਚੋਲਾਂਗੇ,
ਪਹਿਲਾ ਸੂਆ ਇਹਦੇ ਕੋਈ ਚੌਦਾਂ ਪੰਦਰਾਂ ਲੀਟਰ ਹੈਗਾ ਜੀ,
ਹਾਂਜੀ,
ਜਿੰਨਾ ਦੁੱਧ ਦਵਾਂ ਉਹਨਾਂ
ਚੌਦਾਂ ਪੰਦਰਾਂ ਲੀਟਰ ਠੰਡਾ ਹੈਗਾ। ਹਾਂ
ਚੌਦਾਂ ਪੰਦਰਾਂ ਕਿਲੋ ਠੰਡਾ ਕਰਕੇ।
ਠੰਡਾ ਦੋ ਡੰਗ ਚੋਲਾਂਗੇ।
ਹਾਂ, ਦੋ ਟਾਈਮ ਚਵਾਈ ਭਾਵੇਂ ਕਰਾ ਲੈ ਭੈਣ ਭਰਾ, ਕੋਈ ਕੋਈ ਗੱਲ ਨਹੀਂ, ਬੱਚੀ ਦੁੱਧ ਹੈਗਾ ਜੀ। ਹਾਂਜੀ, ਇਹ ਆ ਖਿੱਚ ਲਓ ਵੀਰ ਜੀ, ਸਾਈਡ ਖਿੱਚ ਲਓ ਮਾੜਾ।
ਠੀਕ ਆ, ਫੇਰ ਤੋਰ ਰਮਣ ਇੱਧਰ ਤੋਰੋ।
ਇਹ ਠੰਡੀ ਠੰਡੀ ਭਾਈ ਨਾ, ਆ ਦੇਖੋ ਜਿਹੜੇ ਮਰਜੀ ਬੱਚੀ ਕੋ ਬਹਿ ਜਾਓ।
ਪੰਜ ਮਿੰਟ ਰੁਕ ਜਾਓ।
ਇਹਦੇ ਮਗਰ ਵੱਛੀ ਹੈ ਜੀ, ਇਹ ਵੀ ਜਰਸੀ।
ਹਾਂ, ਇੱਧਰ ਇੱਧਰ ਕਰੋ, ਗੰਢ ਪੈ ਗਈ।
ਗੰਢ ਪੈ ਗਈ।
ਚਲੋ ਕੋਈ ਨਹੀਂ, ਖੋਲ ਖੋਲ।
ਖੋਲੋ ਫਿਰ, ਕੋਈ ਨਹੀਂ, ਝਾੜ ਨਾ ਕੋਈ ਨਹੀਂ, ਐ ਲੰਮੀ ਲੈ ਇਹ ਬਹੁਤ ਚੰਗੀ ਜੀ, ਬਹੁਤ ਚੰਗੀ ਜਰਸੀ ਹੈ ਜੀ ਮਹਾਰਾਜ।
ਲਓ ਜੀ, ਵੇਖੋ ਬਹਿ ਵੇਖੋ ਕਿੱਡੀ ਸੋਹਣੀ ਆ, ਤੇ ਜਿਹੜਾ ਥਾਣਾ ਪ੍ਰੋਪਰ ਵੇਖ।
ਹਾਂਜੀ, ਇਹ ਆ ਗਈ, ਕਮੀ ਨਹੀਂ ਕੋਈ ਵੱਛੀ ਚ ਹੈਗੀ। ਦੇਖੋ ਥੱਲੇ ਜਿੰਨੀ ਹੈਗੀ ਹੈ ਸਾਫ ਹੈ ਜੀ।
ਨਹੀਂ ਨਹੀਂ ਠੀਕ ਹੈ ਬਾਈ ਜੀ ਫਿਰ।
ਦੁੱਧ ਵੀ ਵੱਛੀ ਬਣਨਾ ਉਹਨੇ ਸਰਦਾਰ ਜੀ, ਇਹਨੂੰ ਦੁੱਧ ਹੈਗਾ, ਦੂਜੀ ਨੇ ਕਿੱਥੋਂ ਬਣ ਜਾਣਾ?
ਹੂੰ
ਹਾਂਜੀ, ਲੇਵਾ ਉਹਨੇ ਕੱਢਣਾ ਜੇ ਕੋਈ ਦੁੱਧ ਹੈਗਾ।
ਆ ਜਾਓ, ਆ ਜਾਓ, ਘੁਮਾ ਲਿਓ ਕਰਾਂ ਦੇ। ਲਿਆਓ ਜੀ, ਲਿਆਓ।
ਬੰਦ ਵੀਰ ਜੀ।
ਬਸ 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 ਬਸ,
ਇਹ ਆ ਗਈ ਕਮੀ ਵਾਲੀ ਨਹੀਂ ਵੱਛੀ ਉਹਦਾ। ਇਹ ਆ ਗਈ ਰਾਜਾ ਵਾ ਤੇ ਇਹ ਛੇ ਜ਼ੀਰੋ ਫੈਨ ਵਾਲੀ ਸ਼ਾਇਦ ਜੀ, ਛੇ ਜ਼ੀਰੋ ਫੈਨ ਵਾਲੀ ਭੈਣ ਭਰਾ ਕੀ ਕਹਿੰਦੇ ਲੈਣੀ ਆ, ਇਹ ਭਾਵੇਂ ਕੋਈ ਫੈਨ ਕਢਾ ਦੇ।
ਠੀਕ ਆ।
ਇਹ ਆ ਗਈ।
ਬੋਲੋ ਜੀ,
ਹਾਂਜੀ, ਇਹਦਾ ਮੈਂ ਸਤਵੰਜਾ ਹਜ਼ਾਰ ਦੀ ਹੈ ਲੱਗੀ, ਵੱਛੀ ਜ਼ਿਆਦਾ ਚੰਗੀ ਹੈ।
ਇੱਕੋ ਹੀ ਗੱਲ ਕਰ ਦੋ ਬਸ ਇਹਦੀ ਵੀ।
ਹਾਂਜੀ, ਇੱਕੋ ਹੀ ਚਲੋ ਪਚਵੰਜਾ ਦੀ ਦੇ ਦਿੰਦੇ ਆ।
ਤਰਵੰਜਾ ਦੀ, ਤਰਵੰਜਾ ਹਜ਼ਾਰ ਦੀ, ਛੋੜ ਹੀ ਦੋ ਸੌ ਹੀ।
ਚਲੋ ਤਰਵੰਜਾ ਦੇ ਤਰਵੰਜਾ ਛੋੜ ਹੀ ਦੋ ਸੌ ਨਹੀਂ ਹੈ ਜਿਹੜੀ ਗੱਲ।
ਇਹ ਗੱਬਣਾ, ਇਹ ਗੱਬਣਾ।
ਹਾਂਜੀ, ਇਹ ਗੱਭਣਾ, ਇਹ ਪਹਿਲਾ ਸੂਆ ਜੀ। ਆਹ ਵੇਖੋ ਜੀ, ਇੱਧਰ ਮਾਰੋ ਕੈਮਰਾ।
ਲਓ ਜੀ, ਪਹਿਲਾ ਸੂਆ ਗੱਬਣ ਬੈੜ।
ਵੱਛੀ ਬਾਨੀ ਬੂਨੀ ਬਹੁਤ ਹੈ ਜੀ। ਆਹ ਵੇਖੋ, ਖਲਾਰਾ ਥੱਲੇ ਖੱਗਾ ਵਾਲਾ ਵੱਛੀ ਦੇ।
ਇਹ ਦਿਨਾਂ ਨੂੰ ਕਰਦੀ ਆ।
ਇਹ ਪੋਲੀ ਪਾਲੀ ਬੜੀ ਆ, ਚੌਕੀ ਆ ਵੱਛੀ ਉਦਾਂ, ਠੰਡੀ ਠੁੰਡੀ ਬੜੀ ਵੇਖੋ।
ਠੀਕ ਹੈ, ਨਹੀਂ ਠੀਕ ਆ।
ਤੋਰ ਦੇ ਵੀਰ ਜੀ।
ਇਹ ਵੀ ਤੋਰੋ,
ਹਾਂਜੀ, ਇਹ ਚਾਰ ਦੰਦ ਪਹਿਲਾ ਸੂਆ ਜੋ ਆ, ਥੱਲੇ ਪੂਰੀ ਪੁੱਟੂਗੀ ਆ ਜਿਹੜੀ ਜਿੰਨਾ ਹੈਗਾ।
ਆ
ਇਹ ਆ ਗਈ ਪੋਲੀ ਬੜੀ ਵੱਛੀ, ਧਿਆਨ ਨਾਲ ਵੇਖੋ।
ਤੋਰੋ ਨੂੰ। ਵੇਖੋ ਰੇਟ, ਵੇਖ ਲਓ ਬਾਈ ਜੱਗੇ ਦੇ, ਬਿਲਕੁਲ ਛੋਟੇ ਛੋਟੇ ਭਾਈ ਆ।
ਨਹੀਂ ਰੇਟ ਆਪਣੇ ਮੈਂ ਨਾ ਭਾਈ ਘੰਟੇ ਨਾਲ ਮਾਲ ਵੇਚਦਾ ਰੱਬ ਦੀ ਕਿਰਪਾ ਨਾਲ।
ਹਾਂ,
ਚਲੋ ਤੁਹਾਡਾ ਭਾਈ ਨਾ ਹੋਵੇ, ਤੁਹਾਡੇ ਚੈਨਲ ਤੇ ਮੈਂ ਕਿ
ਰਾਤ ਨੂੰ ਪੈਸੇ ਪੈ ਜਾਂਦੇ ਸਵੇਰ ਨੂੰ ਤੁਰ ਜਾਂਦੇ।
ਬਸ ਬਸ ਬਾਈ, ਬਸ।
ਮਾਲ ਨਹੀਂ ਸਾਡੇ ਕੋਲ ਇੱਕ ਦਿਨ ਨਹੀਂ ਰੁਕਿਆ ਕਦੀ। ਭਾ ਮੈਂ ਨਾ ਇਹ ਸ਼ਾਮਾਂ ਨੂੰ ਗਈਆਂ ਜੀ।
ਅੱਜ ਹੀ ਬੁੜਕੀਆਂ ਨੂੰ ਨਾ, ਅੱਜ ਹੀ ਬੁੜਕੀਆਂ ਜਾਣੀਆਂ।
ਇਹ ਆ ਗਈ ਰੱਬ ਦੀ ਕਿਰਪਾ ਨਾਲ।
ਆਜੋ ਜੀ, ਆਜੋ ਆਜੋ।
ਲੈ ਭਾਈ ਲੈ ਆਓ।
ਬੱਲਿਆ ਗੁਰਾਂ ਦੀ
ਚੱਲ ਪੁੱਤ ਚੱਲ। ਵੱਛੀ ਹੈ ਕਿ ਸਾਫ ਬੜੀ ਹੈ, ਭੈਣ ਭਰਾ ਕੋਲ ਲੈ ਜੂ, ਸਾਂਭ ਲੂਗਾ ਹੋਰ ਚਾਰ ਦਿਨ। ਤੇ ਵੱਛੀ ਵੀਹ ਪਲੱਸ ਵਾਲੀ ਆ ਇਹ।
ਵੀਹ ਪਲੱਸ ਬਸ ਬਸ।
ਹਾਂਜੀ, ਵੀਹ ਪਲੱਸ ਵਾਲੀ ਆ।
ਠੀਕ ਹੈ।
ਹਾਂਜੀ, ਇਹ ਵੱਛੀ ਚਲੋ
ਨਹੀਂ ਸੋਹਣੀ ਰਾਜੀ ਹੈ ਪੂਰੀ, ਪੁੱਠਾ ਵੀ ਹੋਈ ਆ।
ਸਾਫ ਹੈ ਜਿੰਨੀ ਹੈਗੀ ਆ।
ਹਾਂਜੀ ਫਿਰ
ਸਾਰੀ ਚਲੋ ਮੁੱਲ ਆਪਾਂ ਚੈਨਲ ਨੂੰ ਸੁਣੀਦਾ ਹੀ ਆ, ਤੁਹਾਡੇ ਚੈਨਲ ਦਾ ਰੇਟ ਸਹੀ ਹੁੰਦਾ ਵਾ, ਸਾਡੀ ਭੈਣ ਭਰਾ ਕਰੀ ਜਾਂਦੇ ਆ।
ਹਾਂ,
ਤੇ ਤੁਹਾਡੇ ਚੈਨਲ ਤੇ ਆਪਾਂ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਇਹ ਆ ਗਈ
ਚੁਰੰਜਾ ਹਜ਼ਾਰ ਦੀ,
ਚੁਰੰਜਾ ਦੀ, ਚਲੋ ਚੁਰੰਜਾ ਦੀ ਦੇ ਦਾਂਗੇ, ਚਲੋ ਠੀਕ ਹੈ।
ਦੋ ਸੌ ਹੀ ਛੋੜ। ਤੇ ਆ ਗਿਆ ਤੋਹਫਾ, ਬਿਲਕੁਲ ਛੋਟਾ ਜਿਹਾ ਪਾ ਜਾਂਦਾ।
ਹਾਂਜੀ ਹਾਂਜੀ, ਝੋਟੀ ਆ ਇਹ, ਦੂਜਾ ਸੂਆ ਜੋ ਇਹ।
ਗੱਬੜ
ਹਾਂ, ਗੱਬਣੇ ਅੱਜ।
ਦਿਨ ਪੰਦਰਾਂ ਰਹਿੰਦੇ ਜੇ।
ਹਾਂ, ਦਿਨ ਪੰਦਰਾਂ ਰਹਿੰਦੇ ਉਦਾਂ।
ਦਿਨ ਪੰਦਰਾਂ ਲੈ ਜੇ, ਵੀਹ ਲੈ ਜੇ, ਮਹੀਨਾ ਵੀ ਲੈ ਸਕਦੀ ਆ।
ਹਾਂਜੀ ਹਾਂਜੀ, ਪਤਾ ਕੀ ਅੱਜ ਅੱਜ ਹੀ ਆਈ ਆ ਕੱਟੀ ਇਹ।
ਇਹ ਤੋਰ ਲੋ, ਲੰਮੀ ਤੋਰੋ।
ਕੱਟੀ ਆ ਹਲੇ ਤੁਹਾਡੇ ਗਾੜੀ ਜਿਹੜੀ ਗੱਡੀ ਤੋਂ ਲਾਹ ਕੇ ਹਟੇ ਜੋ।
ਹਾਂਜੀ, ਪੰਦਰਾਂ ਵੀਹ ਦਿਨ ਲੈ ਜੂਗੀ, ਪਰ ਝੋਟੀ ਸੋਹਣੀ ਆ।
ਤੇ ਇਹ ਆ ਚਲੋ ਇਸ ਨੇ ਪਾ ਦਿੰਦੇ ਆ। ਹਾਂਜੀ, ਜੇ ਕੋਈ ਸਾਂਭ ਲੂਗਾ ਕੱਟੀ ਕੰਮ ਦੀ ਆ ਜੀ।
ਹਾਂਜੀ
ਉਹਨਾਂ ਹਰ ਪੰਦਰਾਂ ਨੂੰ ਆਖਿਆ ਵੀ
ਇਹ ਆ ਕੱਟੀ ਛਿੱਗੀ ਜੋ
ਹਾਂ
ਦਸ ਦਿਨ ਖੜ ਸਕਦੀ।
ਛੇ ਦੰਦ ਜੋ ਉਦਾਂ ਕੱਟੀ।
ਬਿਲਕੁਲ।
ਹਾਂਜੀ, ਭਾਵੇਂ ਦੰਦ ਪੁੱਟ ਕੇ ਵੇਖ ਲੈ ਭੈਣ ਭਰਾ ਕੋਈ।
ਤੋਰੋ ਤੋਰੋ, ਲੰਮੀ ਤੋਰੋ।
ਦੋ ਤੋਂ ਲੰਮੀ ਬਾਈ ਸਿੱਧੀ ਲੈ ਜਾਓ, ਉੱਥੋਂ ਮੋੜਦਾ ਕੋਈ ਨਹੀਂ, ਸਿੱਧੀ ਲੈ ਜਾਓ।
ਤੇ ਵੱਡੀ ਝੋਟੀ ਹੈ ਨਾਲੇ। ਆ ਵੇਖੋ, ਨਹੀਂ ਠੀਕ ਹੈ ਬਾਜੀ।
ਇਹ ਸਾਫ ਕੱਟੀ ਜਿੰਨੀ ਹੈਗੀ ਆ। ਹਾਂਜੀ, ਇਹ ਆ ਚਲੋ ਭੈਣ ਭਰਾ ਜੇ ਪੱਠੇ ਪਾ ਲਓ ਦਸ ਵੀ ਦੇਣਾ ਤੇ ਕੱਟੀ ਵੀ ਕੰਮ ਦੀ ਆ ਜੀ।
ਆ ਜਾਓ, ਆ ਜਾਓ।
ਲੈ ਲੈ ਹੋਰ ਕੋਈ। ਇਹ ਆ ਸਿੰਘ ਸੁੰਗ ਵੇਖੋ ਜੀ, ਮਾਰੋ ਕੈਮਰਾ।
ਬਸ ਲਿਆਓ। ਇੱਕ ਇੱਕ ਮਿੰਟ ਖਾਓ, ਇੱਕ ਮਿੰਟ।
ਇਹ ਸਿੰਘ ਬੜਾ ਕੱਟੀ ਦਾ ਆ ਵੇਖੋ, ਆ ਵੇਖੋ, ਬਹੁਤ ਜ਼ਿਆਦਾ ਫੇਸ ਕੁਆਲਿਟੀ ਕੱਟੀ ਦੀ।
ਆ ਲੈ ਜੀ।
ਹਾਂਜੀ
ਨਹੀਂ, ਲਾਸਟ ਪੀਸ ਰਹਿ ਗਿਆ।
ਹਾਂਜੀ, ਲਾਸਟ ਪੀਸ ਜੀ।
ਬੋਲੋ ਫਿਰ,
ਮਾਲ ਦੂਰ ਦਾ ਹੈਗਾ ਪਰ ਉਹ ਕੱਚਾ ਹਾਲੇ ਪਾਇਆ ਨਹੀਂ ਵੀਡੀਓ, ਫਿਰ ਅਗਲੇ ਵੀਡੀਓ ਪਾ ਦਾਂਗੇ।
ਬੋਲੋ।
ਸ਼ਾਹੀ ਮੋਲ ਕੱਟੀ ਤੇ ਤਾਂ ਪਚਾਸੀ ਹਜ਼ਾਰ ਦੀ ਆ ਜੇ ਆਤਾ ਦੇ ਹੋਏ ਤੇ ਅੱਜ ਕੱਟੀ ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਹੋਰ ਦੱਸੋ।
ਹਾਂਜੀ,
ਥੋੜੇ ਲੇਸੀ ਚੱਲ ਜਾ।
ਜਾਇਜ਼ ਕਰਦੇ ਲੱਸੀ ਜੱਗੇ।
ਯਸ, ਪਚਵੰਜਾ ਦੀ ਦੇ ਦਾਂਗੇ ਜੇ ਤੁਸੀਂ ਇਹ ਗੱਲ ਕਹਿੰਦੇ ਦੋ ਹੀ।
ਦੋ ਹੀ ਤਰਵੰਜਾ ਹਜ਼ਾਰ ਦੀ, ਤਰਵੰਜਾ ਪਹਿਲੇ ਰਾਉਂਡ, ਬਸ ਠੀਕ।
ਚਲੋ ਠੀਕ ਹੈ, ਤਰਵੰਜਾ ਦੇ ਦਾਂਗੇ। ਇਹ ਕੱਟੀ ਸਾਫ ਜੇ ਕੋਈ ਸਾਂਭ ਨੂੰ ਭੈਣ ਭਰਾ ਬਹੁਤ ਚੰਗੀ ਹੈ ਜੀ।
ਚਲੋ ਦੇਖੋ ਜੀ, ਦੋ ਤਿੰਨ ਚਾਰ ਪੰਜ ਛੇ, ਛੇ ਪਸ਼ੂ ਆ।
ਹਾਂਜੀ ਹਾਂਜੀ
ਬਾਕੀ ਮੇਰਾ ਵੀਰ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਹਾਂ ਹਾਂ ਠੀਕ ਹੈ ਜੀ। ਇਹ ਹੈ ਭਾਈ, ਇਹ ਬੇਨਤੀ ਹੈ ਕਿ ਚਲੋ ਜਿਹੜੇ ਭੈਣ ਭਰਾ ਅੱਗੇ ਆਪਣੇ ਨਾਲ ਜੁੜੇ ਆ, ਉਹਨਾਂ ਨੂੰ ਥਣਾਂ ਦੀ ਗਰੰਟੀ ਫੁੱਲ। ਕੋਈ ਭੈਣ ਭਰਾ ਭਾਵੇਂ ਆਨਲਾਈਨ ਪੈਸੇ ਪਾ ਦੇ, ਜਿਹੜਾ ਭੈਣ ਭਰਾ ਨਵਾਂ ਜੁੜਨਾ ਵਾ ਆਪਣੀ ਤਸੱਲੀ ਆ ਕੇ ਕਰੇ।
ਹੂੰ ਹਾਂ, ਬਸ ਜੀ, ਬਸ ਬਸ।
ਜਿਹੜਾ ਭੈਣ ਭਰਾ ਅੱਗੇ ਮਾਲ ਖੜਦਾ ਆਪਣੇ ਕੋ ਅਫਸਾਨ ਦੀ ਦੁੱਧ ਦੀ ਗਰੰਟੀ ਹੋਊ ਆਪਣੀ, ਇਹੋ ਜਿਹੀ ਗੱਲ ਨਹੀਂ।
ਬਾਕੀ ਕੋਈ ਗੱਲ ਨਹੀਂ, ਬਾਕੀ ਪੁਰਾਣੇ ਵਪਾਰੀ ਆ ਆਪਣੇ ਕੋਲ, ਦੋ ਸਾਲ ਹੋ ਗਏ ਵੀਡੀਓ।
ਹਾਂ, ਸਾਡਾ ਆ ਭਰਾ ਨਾ ਕੋਈ ਗੱਲ ਨਹੀਂ।
ਵੀਡੀਓ ਬਣੇ ਦੋ ਸਾਲ ਹੋ ਗਏ ਆ ਤੇ ਕੋਈ ਚੱਕਰ ਨਹੀਂ ਜੀ, ਆਨਲਾਈਨ ਮੰਗਾਓਗੇ ਤਾਂ ਵੀ ਫੁੱਲ ਗਾਰੰਟੀ ਹੋਊਗੀ ਇਹਨਾਂ ਦੀ,
ਹਾਂ ਹਾਂਜੀ, ਤੇ ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ।
ਉਹਨੇ
ਬਹੁਤ ਬੜਾ
ਹਨਾ ਜੀ?
ਉਹ
ਬੜਾ ਇਤਮਾਨ ਦਿੰਦੇ ਭੈਣ
ਹਾਂ,
ਇਹ ਕਿ ਕਹਿੰਦੇ ਨਹੀਂ
ਭਰਾ, ਬਹੁਤ ਜ਼ਿਆਦਾ ਦਿੰਦੇ ਸੰਦੀਪ ਭਾਜੀ।
ਬਿਲ ਬਿਲ ਬਿਲਕੁਲ ਜੀ,
ਇਹ ਆ ਕਿ
ਥਾਂ ਕਰਨੇ ਉਸੇ
ਬਿਲਕੁਲ।
ਵੇਖੀਏ,
ਵੇਲੇ ਛੱਡ ਦੇਣਾ ਝੰਮੀ
ਹਾਂਜੀ ਹਾਂ, ਨਹੀਂ ਪਤਾ ਲੱਗ ਜਾਂਦਾ ਬਾਈ, ਇੱਕ ਵੀਡੀਓ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ।
ਹਾਂਜੀ, ਇਹੋ ਜਿਹੀ ਗੱਲ ਨਹੀਂ। ਹਾਂਜੀ, ਨਹੀਂ ਨਹੀਂ ਬਹੁਤ, ਹਾਂਜੀ ਬਹੁਤ ਨਹੀਂ ਵਧੀਆ ਜੀ, ਬੜੀ ਕਿਰਪਾ
ਚਲੋ ਸਾਲ ਡੇਢ ਸਾਲ ਹੋ ਗਿਆ ਵਰਤਦੇ ਨੂੰ। ਹਾਂਜੀ
ਮਾਲ ਰਾਤ ਨੂੰ ਤੁਸੀਂ ਕਹਿੰਦੇ ਪਾਉਂਦੇ ਤੇ ਉਸੇ ਵੇਲੇ
ਮਹਾਰਾਜ ਦੀ। ਸ਼ਾਹ ਜੀ ਮਾਲ ਮੈਂ ਨਾ ਤੁਸੀਂ ਜੰਮੂ ਤੱਕ ਤੁਹਾਡਾ ਚਲ ਗਿਆ ਵਾ ਤੁਹਾਡੀ ਵੀਡੀਓ ਦੇ।
ਹਾਂ, ਨਹੀਂ ਨਹੀਂ, ਚਲੋ ਐਂ ਹੀ ਆ ਭਾਜੀ।
ਇਹ ਆ ਕਿ ਹੁਣ ਵੀ ਆਗਰੇ ਮਈਆਂ ਪੰਜ ਛੇ ਘੱਲੀਆਂ ਇਹਨਾਂ ਨੂੰ।
ਬਿਲਕੁਲ ਬਿਲਕੁਲ ਜੀ।
ਇਹ ਆ ਕਿ ਦੂਰ ਤੱਕ ਰੱਬ ਦੀ ਕਿਰਪਾ ਨਾਲ ਚਲੋ।
ਅਸੀਂ ਉਹਨਾਂ ਦਾ ਦਸ ਹਜ਼ਾਰ ਕਿਰਾਇਆ ਕਿਨੂੰ ਰਾਜਸਥਾਨ ਨੂੰ ਪੈ ਗਿਆ ਤੇ ਮੈਂ ਕਿਹਾ ਤੂੰ ਨਾ ਲੈ, ਤੈਨੂੰ
ਹਾਂਜੀ,
ਹਾਂ
ਕਿਰਾਇਆ ਬੜਾ ਪੈਂਦਾ। ਇਹਨਾਂ ਨੇ ਵੱਛੀ ਚੰਗੀ ਆ।
ਉਹ ਕਹਿੰਦਾ ਨਹੀਂ ਮੈਂ ਤੁਸੀਂ ਮਾਲ ਘੱਲੋ ਮੇਰਾ ਲੱਦ ਕੇ, ਕੋਈ ਗੱਲ ਨਹੀਂ,
ਹਾਂ ਹਾਂ, ਬਸ ਚਲੋ
ਹੁਣ ਉਹ ਝੋਟੀ ਆ
ਕਿਰਾਏ ਦੀ ਨਹੀਂ ਕੋਈ ਗੱਲ।
ਐਂ ਹੀ ਆ।
ਨਾ, ਉਹ
ਹਾਂਜੀ,
ਹਾਂਜੀ ਹਾਂ,
ਹਰਿਆਣੇ ਦੀ ਆ, ਉਹ ਲਿਆ ਤੇ ਕੱਚੀ ਕਰਕੇ ਤੇ ਪੌਂਡੇ ਬਾਰਾਂ ਤਰੀਕ ਨੂੰ ਪੂਰੇ ਤੇ ਉੱਥੇ
ਉਹ ਤਾਂ ਪਾਵਾਂਗੇ ਹਾਜ਼ਰ ਕੱਟੀ ਹੋ ਜੂਗੀ।
ਬਿ- ਬਿਲਕੁਲ ਜੀ, ਬਿਲਕੁਲ।
ਦੋ ਬਾਹਰ ਲਈਆਂ।
ਇਹ ਭਾਈ ਐਡਰੈਸ ਆ ਆਪਣਾ ਪਿੰਡ ਡੇਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਚੁਰਾਨਵੇਂ ਨੌਂ ਤੇਰਾਂ ਤੇ ਡੈਡ ਦਾ ਨੰਬਰ ਆ ਅਠਾਨਵੇਂ ਇੱਕ ਬਵੰਜਾ ਤੇਰਾਂ ਜ਼ੀਰੋ ਪੰਜੀ।
ਦੂਜਾ ਵਿਆਹ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।